ਸਤਿ ਸ੍ਰੀ ਅਕਾਲ। ਇਹਨਾਂ ਦਾ ਕੋਈ ਫਾਇਦਾ ਨਹੀਂ ਹੈ ਖਿਮਾ ਕਰਨਾ। ਸੋ ਆਪ ਸਭ ਸੰਗਤਾਂ ਦੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਜਦੋਂ ਵੀ ਅਵਸਰ ਮਿਲੇ ਗੁਰਬਾਣੀ ਪੜ੍ਹੀਏ, ਸੁਣੀਏ ਤੇ ਨਿਤਨੇਮੀ ਹੋਣ ਦਾ ਯਤਨ ਕਰੀਏ। ਮੇਰੇ 'ਚ ਬਹੁਤ ਸਾਰੀਆਂ ਤਰੁੱਟੀਆਂ, ਵਿੱਚੋਂ ਬੈਠੇ ਬੰਦੇ ਕਈ ਹੱਸਦੇ ਆ ਵੀ ਬੰਦਾ ਤਾਂ ਇਹ ਅਜੇ ਇੱਧਰ ਕੁਝ ਦਿਖਦਾ ਨਹੀਂ ਹੈ ਤੇ ਗੱਲਾਂ ਹੋਰ ਕਰਦਾ ਹੈ। ਮਾਲਕ ਦੇ ਚਰਨਾਂ 'ਚ ਮੈਂ ਤੁਹਾਡੇ ਸਾਹਮਣੇ ਅਰਦਾਸ ਬੇਨਤੀ ਕਰਦਾ, ਦਾਤ ਮੰਗਦਾ, ਜਿੱਦਣ ਮੈਨੂੰ ਮਾਲਕ ਨੇ ਇਸ਼ਾਰਾ ਕਰਤਾ, ਮੇਰੀ ਕੋਈ ਤਾਕਤ ਨਹੀਂ ਹੈ ਵੀ ਮੈਂ ਘਰ ਬੈਠਾ ਰਵਾਂ, ਮੈਂ ਸਿੱਧਾ ਅੰਮ੍ਰਿਤਧਾਰੀ ਹੋ ਜਾਵਾਂਗਾ। ਠੀਕ ਹੈ, ਇਹ ਮਾਲਕ ਦੀ ਉਹ ਹੈ ਦੇਣ, ਬੰਦਾ ਕੁਝ ਨਹੀਂ ਕਰ ਸਕਦਾ। ਤੇ ਹੁਣ ਲਾਸਟ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ ਤੇ ਇੱਕ ਥੋੜੀ ਜਿਹੀ ਤੁਹਾਨੂੰ ਪ੍ਰੋਬਲਮ ਆਏਗੀ, ਦੇਗ ਬਾਹਰ ਮਿਲੂਗੀ ਕਿਉਂਕਿ।
ਰਾਗਨੀ ਮੰਗਲ ਗਾਇਆ, ਰਾਗ ਰਾਗਨੀ ਮੰਗਲ ਗਾਇਆ, ਗੁਰੂ ਨਾਨਕ ਆਇਆ।
ਜੀ ਵਧੀਆ ਲੱਗਦਾ। ਮੈਂ ਤੁਹਾਡਾ ਦਿਲ ਦੀ ਗਹਿਰਾਈਆਂ ਤੋਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, ਕਿਉਂਕਿ ਅੱਜ ਜਿਵੇਂ ਗੁਰਪ੍ਰੀਤ ਜੀ ਨੇ ਦੱਸਿਆ, ਇੱਕ ਹੈਲਥ ਡਿਪਾਰਟਮੈਂਟ ਤੋਂ ਰਿਟਾਇਰ ਹੋਏ ਆ ਪਿੱਛੇ, ਉਹਨਾਂ ਬਹੁਤ ਸੇਵਾ ਕੀਤੀ ਹੈ। ਇਹ ਤੁਹਾਡੇ ਸਹਿਯੋਗ ਨਾਲ ਹੀ ਸਾਰਾ ਕੁਝ ਜਿਹੜੀ ਬਿਲਡਿੰਗ ਬਣੀ ਹੈ ਤੇ ਆਉਣ ਵਾਲੇ ਟਾਈਮ 'ਚ ਆਪਾਂ ਇਹ ਮੇਨਟੇਨ ਵੀ ਰੱਖੀਏ। ਜੋ ਵੀ ਮੇਰਾ ਯੋਗਦਾਨ, ਮੈਂ ਗੁਰਪ੍ਰੀਤ ਨੂੰ ਪੁੱਛੋ, ਮੈਂ ਵੀ ਇਸ ਯੋਗਦਾਨ ਪਾਵਾਂਗਾ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਗੁਰਪੁਰਬ ਦੇ ਮੌਕੇ ਤੇ ਆਪਾਂ ਉਸ ਬਿਲਡਿੰਗ ਦਾ ਉਦਘਾਟਨ ਕੀਤਾ ਜਿਹੜੀ ਸਾਡੇ ਮਾਸਟਰ ਸੱਜਾ ਸਿੰਘ ਵੱਲੋਂ ਉਹਦੀ ਮਿਹਨਤ ਸਦਕਾ ਸ਼ੁਰੂ ਕੀਤੀ ਗਈ ਸੀ। ਉਹਨਾਂ ਦੇ ਬੇਟੇ ਗੁਰਪ੍ਰੀਤ ਸਿੰਘ ਜੀ, ਜੋ ਕਿ ਸਾਰਾ ਕੁਝ ਤੁਹਾਨੂੰ ਦੱਸ ਕੇ ਗਏ ਨੇ ਕਿ ਕੀ ਕੀ ਘਾਲਣਾ ਆਈਆਂ ਨੇ, ਤੇ ਉਹਨਾਂ ਦਾ ਮੈਂ ਸਾਰਾ ਧੰਨਵਾਦ ਕਰਦਾ, ਕਿਉਂਕਿ ਜਿਹੜੀਆਂ ਬਿਲਡਿੰਗਾਂ ਬਣਾਉਣੀਆਂ ਇਹ ਵਾਕਈ ਬਹੁਤ ਵੱਡਾ ਯੋਗਦਾਨ ਸਾਰੀ ਸੰਗਤ ਦਾ, ਤੁਹਾਡੀਆਂ ਭੈਣਾਂ ਮਾਤਾਵਾਂ ਸਾਰੇ ਜਿੰਨੇ ਹੈਗੇ ਨੇ, ਤੇ ਨਾਲ ਆਏ ਸਾਡੇ ਲਾਲੀ ਜੀ, ਸਾਡੇ ਮੇਰੇ ਭਰਾ ਗਰੇਵਾਲ ਸਾਹਿਬ ਜੋ ਮੀਡੀਆ ਦੇ ਨੇ, ਡਾਕਟਰ ਸੁਖਦੇਵ ਜੀ, ਸਾਡੇ ਐਡਵੋਕੇਟ ਕੰਗ ਸਾਹਿਬ, ਸਾਰੇ ਹੀ ਮੇਰੇ ਸਤਿਕਾਰਯੋਗ ਸਾਡੇ ਭੈਣਾਂ ਮਾਤਾਵਾਂ ਸਾਰੇ ਬੈਠੇ ਆ।
ਮਨ ਨੀਵਾ ਮਤ ਉੱਚੀ ਮਤ ਪਤ ਦਾ ਰਕਾਬ ਵਾਹਿਗੁਰੂ ਜੀ। ਇਹ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ।
ਹੁਣ ਆਪਾਂ ਉਹਨਾਂ ਦੇ ਜੋ ਕੀਤੇ ਹੋਏ, ਜਿਵੇਂ ਗੱਲ ਕਰੀਏ ਜਦੋਂ ਗੁਰੂ ਨਾਨਕ ਦੇਵ ਜੀ ਪੈਦਾ ਹੋਏ, ਪ੍ਰਗਟ ਹੋਏ, ਤਾਂ ਉਦੋਂ ਬਹੁਤ ਜ਼ਿਆਦਾ ਹਨੇਰ ਸੀਗਾ। ਜੇ ਮਾ ਮਹਿਤਾ ਕਾਲੂ ਜੀ, ਸੁਖੇਂਦਰ ਪਿਤਾ ਜੀ, ਮਾਤਾ ਤ੍ਰਿਪਤਾ ਜੀ ਚੌਦਾਂ ਸੌ ਉਣਹੱਤਰ ਈਸਵੀ ਵਿੱਚ ਪੈਦਾ ਹੋਏ। ਉਸ ਤੋਂ ਬਾਅਦ ਜੋ ਇਹਨਾਂ ਨੇ ਆਪਣੇ ਕੰਮ ਕੀਤੇ ਨੇ ਜੋ ਸਾਰੇ ਪਾਸੇ ਦੁਨੀਆ ਚੱਲ ਕੇ ਚੰਗੇ ਰਸਤੇ ਦਿਖਾਏ, ਆਪਾਂ ਨੂੰ ਤੇ ਚੱਲਣ ਦੀ ਲੋੜ ਹੈ। ਸਹੀ ਮਾਇਨਿਆਂ 'ਚ ਜਿਵੇਂ ਆਪਣੇ ਆਹ ਗੱਲ ਕੀਤੀ ਹੈ ਗੁਰਪ੍ਰੀਤ ਜੀ ਨੇ, ਜਿਵੇਂ ਆਪਾਂ ਜਿਹੜਾ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਤਾਂ ਆਪਾਂ ਬਣਾ ਲਈ ਹੈ, ਬਹੁਤ ਵਧੀਆ ਬਣ ਗਈ ਹੈ, ਪਰ ਇਹਨੂੰ ਜਿਹੜਾ ਮੇਨਟੇਨ ਕਰਨਾ ਉਹ ਵੀ ਆਪਣੇ ਹੱਥ ਵਿੱਚ ਹੀ ਹੈ। ਕਿਉਂਕਿ ਗੱਲ ਕੀਤੀ ਹੈ, ਕਈ ਵਾਰੀ ਆਪਾਂ ਪ੍ਰਸ਼ਾਦ ਖਾਂਦੇ ਹਾਂ, ਕਾਰਪੇਟ ਨਾਲ ਲਾ ਦਿੰਦੇ ਹਾਂ, ਲੰਗਰ ਛਕਦੇ ਹਾਂ, ਪਰ ਮੇਨਟੇਨ ਕਰਨਾ ਵੀ ਆਪਣਾ ਸਾਰਿਆਂ ਦਾ ਬਣਦਾ, ਕਿਉਂਕਿ ਆਪਾਂ ਇੱਦਾਂ ਦੇ ਹੀ।
ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ।
ਇਹਨਾਂ ਦਾ ਕੋਈ ਫਾਇਦਾ ਨਹੀਂ ਹੈ ਖਿਮਾ ਕਰਨਾ। ਸੋ ਆਪ ਸਭ ਸਾਥੀਆਂ ਦੇ ਸਾਰਿਆਂ ਦੇ ਚਰਨਾਂ 'ਚ ਬੇਨਤੀ ਹੈ ਕਿ ਜਦੋਂ ਵੀ ਅਵਸਰ ਮਿਲੇ ਗੁਰਬਾਣੀ ਪੜ੍ਹੀਏ, ਸੁਣੀਏ ਤੇ ਨਿਤਨੇਮੀ ਹੋਣ ਦਾ ਯਤਨ ਕਰੀਏ। ਮੇਰੇ 'ਚ ਬਹੁਤ ਸਾਰੀਆਂ ਤਰੁੱਟੀਆਂ, ਵਿੱਚੋਂ ਬੈਠੇ ਬੰਦੇ ਕਈ ਹੱਸਦੇ ਆ ਵੀ ਬੰਦਾ ਤਾਂ ਇਹ ਅਜੇ ਇੱਧਰ ਕੁਝ ਦਿਖਦਾ ਨਹੀਂ ਹੈ ਤੇ ਗੱਲਾਂ ਹੋਰ ਕਰਦਾ ਹੈ। ਮਾਲਕ ਦੇ ਚਰਨਾਂ 'ਚ ਮੈਂ ਤੁਹਾਡੇ ਸਾਹਮਣੇ ਅਰਦਾਸ ਬੇਨਤੀ ਕਰਦਾ, ਦਾਤ ਮੰਗਦਾ। ਜਿੱਦਣ ਮੈਨੂੰ ਮਾਲਕ ਨੇ ਇਸ਼ਾਰਾ ਕਰਤਾ, ਮੇਰੀ ਕੋਈ ਤਾਕਤ ਨਹੀਂ ਹੈ ਵੀ ਮੈਂ ਘਰ ਬੈਠਾ ਰਵਾਂ, ਮੈਂ ਸਿੱਧਾ ਅੰਮ੍ਰਿਤਧਾਰੀ ਹੋ ਜਾਵਾਂਗਾ। ਠੀਕ ਹੈ, ਇਹ ਮਾਲਕ ਦੀ ਉਹ ਹੈ।